ਜਥੇਵੰਦੀ ਵੱਲੋਂ ਡਾਕਟਰ ਸਾਹਿਬ ਨੂੰ ਕੁਝ ਸਵਾਲ ਕਰਨੇ ਆ। ਮੇਰਾ ਸਭ ਤੋਂ ਪਹਿਲਾ ਸਵਾਲ ਆ। ਬੀਕੇਯੂ 8 ਦਾ ਉਗਰਾਹਾ ਜਥੇਵੰਦੀ ਤੋਂ ਆਈ ਬਲਾਕ ਪਟਿਆਲਾ 2 ਤੇ ਬੇਨਤੀ ਹੈ ਕਿ ਸਵਾਲ ਕਰਨੇ ਆ ਡਾਕਟਰ ਸਾਹਿਬ ਨੂੰ ਬੇਨਤੀ ਆ ਪ੍ਰਸ਼ਾਸਨ ਨੂੰ ਸਵਾਲ ਸਿੱਧੇ ਹੋਣੇ ਆ। ਆਪਾਂ ਫਿਰ ਕੋਈ ਗੁੱਸੇਵਿੱਲੇ ਵਾਲੀ ਗੱਲਾਂ ਨਾ ਰੱਖੀਏ। ਸਭ ਤੋਂ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਆ ਡਾਕਟਰ ਸਾਹਿਬ ਬੇਨਤੀ ਤੁਹਾਨੂੰ ਬੈਠੋ ਸਾਰੇ ਮੈਂ ਬੈਠੋ ਜੀ ਬੈਠੋ ਪਹਿਲੀ ਬੇਨਤੀ ਹੈ ਸਭ ਤੁਸੀਂ ਉਰੇ ਪਹੁੰਚੇ ਸਭ ਤੋਂ ਪਹਿਲਾਂ ਨਾਰਾ ਲੱਗਿਆ ਇਨਕਲਾਬ ਜ਼ਿੰਦਾਬਾਦ ਅਸੀਂ ਵੀ ਤੁਹਾਡੇ ਨਾਲ ਲਾਉਣ ਨੂੰ ਤਿਆਰ ਆ ਇਨਕਲਾਬ ਜ਼ਿੰਦਾਬਾਦ ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ સામਰਾਜਵਾਦ ਮਰਦਾਬਾਦ ਕਿਉਂ ਨਹੀਂ ਕਹਿੰਦੀ ਜੀ ਤੁਸੀਂ ਨਾਰਾ ਲਾਓ ਜੀ ਨਾਰਾ ਲਾਓ સામਰਾਜਵਾਦ ਮਰਦਾਬਾਦ ਦਾ ਜੀ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮਰਦਾਬਾਦ ਮਾਤਾ ਮੈਸਲ ਹੋਣਾ ਬੋਲਣਾ ਜੀ ਤੁਸੀਂ ਆਉਣਾ ਲਵਾਇਆ ਕਰੋ ਜੀ ਮੈਂ ਲਵਾਨਾ ਹਰ ਤਰ੍ਹਾਂ ਤੇ ਲਵਾਨਾ ਦੂਜੀ ਵੀ ਦੇਖ ਤੇ ਦੂਜਾ ਸਵਾਲ ਸਾਡਾ ਕਿ ਪਹਿਲੇ ਸਵਾਲ ਹਾਂ ਚਲੋ ਪਹਿਲਾ ਸਵਾਲ ਸਾਡਾ ਇਹ ਆ ਕਿ ਚੌਂਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ ਨਾਲ ਜਥੇਬੰਦੀ ਵੀ ਬੈਠੀ ਸੀ ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ 13 ਮਹੀਨੇ ਦੀ ਬੱਚੀ ਨੂੰ 2 ਦਿਨ ਦੇ ਵਿੱਚ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਲਈ ਗਈ ਕਾਰਨ ਕੀ ਸੀ ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ ਪਰ ਫੇਰ ਵੀ ਸਰਕਾਰ ਨੇ ਟੀਚਰਾਂ ਦੇ ਤਸ਼ੱਦਦ ਕਰਿਆ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਠੀਕ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਇਹ ਨਾ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ ਦੇਖੋ ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਦਾ ਸਬੰਧਤ ਆ ਮੈਂ ਉਹਨਾਂ ਸਵਾਲਾਂ ਦਾ ਜਵਾਬ ਦੇਵਾਂਗਾ ਤੁਸੀਂ ਮੇਰੇ ਕੋਲੋਂ ਕਿਸੇ ਇਨਸੀਡੈਂਟਸ ਬਾਰੇ ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ ਲੇਕਿਨ ਅੱਜ ਜਿਹੜਾ ਹੈਗਾ ਤੁਸੀਂ ਜਿਹੜੇ ਕਿਸਾਨੀ ਨਾਲ ਸਵਾਲ ਕਰਦਾ ਤਾਂ ਜੋ ਮਰਜ਼ੀ ਸਵਾਲ ਪੁੱਛੋ ਤੁਸੀਂ ਸਰ ਮੈਂ ਇਹ ਤੁਸੀਂ ਇਹ ਕਿਸੇ ਗੱਲ ਸੁਣ ਬਹਿ ਜਾਓ ਜਰਾ ਬਹਿ ਜਾਓ ਜਰਾ ਤੁਸੀਂ ਹੁਣ ਨਾਰਾ ਲਾਏ ਜੀ ਕਿਸਾਨ ਮਜ਼ਦੂਰ ਮੁਲਾਜ਼ਮ ਇਕਤਾ ਉਹ ਮੁਲਾਜ਼ਮ ਸੀ ਟੀਚਰ ਜੀ ਮੈਂ ਬਿਲਕੁਲ ਠੀਕ ਹੈ ਜੀ ਤੁਸੀਂ ਮੁਲਾਜ਼ਮ ਸੀ ਪਹਿਲਾਂ ਮੈਂ ਕੀ ਕਿਹਾ ਸੀ ਪਹਿਲਾਂ ਕਿਸਾਨ ਮਜ਼ਦੂਰ ਫਿਰ ਮਜ਼ਦੂਰ ਮੁਲਾਜ਼ਮ ਨੂੰ ਪਿੱਛੇ ਰੱਖ ਦਿਓ ਸਰ ਯਾਰ ਸੁਣ ਲੋ ਗੱਲ ਉਹ 2 ਮਿੰਟ ਗੱਲ ਸੁਣ ਲੋ ਇੱਕ ਬਟ ਫਿਰ ਦੁਕਾਨਦਾਰ ਫਿਰ ਮੁਲਾਜ਼ਮ ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜਿਹੜਾ ਸਾਥ ਦਿੱਤਾ ਸੀਗਾ ਜੇ ਤੁਸੀਂ ਐਡਾ ਸਵਾਲ ਪੁੱਛ ਰਹੇ ਹੋ ਨਾ ਜੀ ਮੇਰਾ ਤੁਹਾਨੂੰ ਸਵਾਲ ਹੈ ਸਰਦਾਰ ਜਗਿੰਦਰ ਸਿੰਘ ਗੁਰਾਹ ਖੜੇ ਸੀ ਰਾਜੇਵਾਲ ਖੜੇ ਸੀ ਠੀਕ ਹੈ ਜੀ ਰਾਜੇਵਾਲ ਸਾਹਿਬ ਉੱਥੇ ਖੜੇ ਸੀ ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ ਦੁਕਾਨਦੇ ਵਾਲੇ ਉੱਥੇ ਖੜੇ ਸੀ ਸਾਰੀ ਲੀਡਰ ਖੜੀ ਹੋਈ ਸੀ ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ ਚ ਵੜ ਕੇ ਸੀ ਸਾਡੇ ਤਿਆਪਤ ਵਰਵਾਤੇ ਸੀ ਇਹਨਾਂ ਨੇ ਤੁਸੀਂ ਉਹਨਾਂ ਦੇ ਨਾਲ ਲੜਦੇ ਮਰ ਤੋਰਨ ਨੂੰ ਤੁਸੀਂ ਕੀ ਕੀਤਾ ਤੁਸੀਂ ਕੀ ਕੀਤਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਿਕ ਦੇ ਆਉਂਗੇ ਜੀ ਬਾਜ ਸਰ ਜਵਾਬ ਸਰ ਜਵਾਬ ਸੋਹਣਾਂ ਗੱਲ ਹੁਣ ਸੁਣੋ ਹੁਣ ਸੁਣੋ ਹੁਣ ਸੁਣੋ ਥੋੜਾ ਛੋੜੋ ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ ਉਹ ਸ਼ਾਗਰ ਸਿੰਘ ਉਕਰਹਾ ਮੇਰਾ ਭਰਾ ਹੈ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਆ ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਦਾ ਰਾਜਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਆ ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ ਤੁਸੀਂ ਉਹਨਾਂ ਨੂੰ ਪਾਸੇ ਕਰਤਾ ਤੁਸੀਂ ਉਹਨਾਂ ਨੂੰ ਪਾਸੇ ਕਰਤਾ ਇਹਨਾਂ ਦਾ ਸਾਥ ਦੇ ਕੇ ਜਿਹੜੇ ਨਾਲ ਕਿਲੇ ਵਾਲੇ ਸੀ ਜਿਹਨਾਂ ਨੇ ਸਾਡੇ ਬੱਚੇ ਮਰਵਾਏ ਤੁਸੀਂ ਕਿਸਾਨੀ ਦਾ ਸਵਾਲ ਪੁੱਛੋ ਮਾਈਕ ਮਾਈਕ ਇੱਕ ਪਤਾ ਹੋਰ ਮਿਲੇਗਾ ਮਾਈਕ ਸਾਰਿਆਂ ਨੂੰ ਮਿਲੇਗਾ ਇੱਕ ਦੂਜਾ ਪਤਾ ਦੱਸ ਦੋ ਦੋ ਬੰਦੇ ਦੱਸੇਗਾ ਜੀ ਸਰ ਹਾਂਜੀ ਦੋ ਬੰਦੇ ਪੰਜ ਬੰਦਿਆਂ ਦੇ ਨਾਮ ਲਿਖਾਈ ਸੀਗੇ ਜੀ ਪੁੱਛੋ ਕੌਣ ਆ ਬਤਾਓ ਇਹੀ ਨੇ ਸਰ ਪੁੱਛੋ ਸਵਾਲ ਪੁੱਛੋ ਕਿਸਾਨੀ ਬਾਰੇ ਪੁੱਛ ਸਕਦੇ ਕਿਸਾਨੀ ਬਾਰੇ ਪੁੱਛੋ ਸਵਾਲ ਦਾ ਜਵਾਬ ਦੇ ਜੀ ਪਹਿਲਾਂ ਜਵਾਬ ਦੋ ਇੱਕ ਮਿੰਟ ਦੋ ਮਿੰਟ ਜੀ ਕੋਈ ਫालतू ਗੱਲ ਨਹੀਂ ਹੋ ਰਹੀ ਉਹ ਬਾਪੂ ਜੀ ਬਾਪੂ ਜੀ ਬੈਠਾ ਹੁੰਦਾ ਆਹ ਦੇਖੋ ਜੀ ਹਾਂਜੀ ਬਾਪੂ ਜੀ ਹੁਣ ਦੱਸੋ ਦੋ ਮਿੰਟ ਦੋ ਮਿੰਟ ਦੋ ਮਿੰਟ ਚਲੋ ਕੋਈ ਗੱਲ ਨਹੀਂ ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਦੀ ਮੀਟਿੰਗ ਕੀਤੀ ਸੀ 21 ਮਾਰਚ ਦੇ ਵਿੱਚ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ 18 ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗਾ ਕਿਸਾਨ ਜੀ ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ ਆ ਉਹਨਾਂ ਨੇ ਕਿਹਾ ਖੁੱਲਾ ਟਾਈਮ ਆ ਉਹਨਾਂ ਦੇ ਵਿੱਚ 8 ਮੰਗਾਂ ਦੇ ਉੱਪਰ ਪੂਰੀ ਵਿਚਕਾਰ ਵਿਸਥਾਰ ਨਾਲ ਚਰਚਾ ਹੋਈ ਉਸ ਤੋਂ ਬਾਅਦ ਜਦੋਂ 9ਵੀਂ ਮੰਗ ਤੇ ਆਉਣ ਲੱਗੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ ਮੈਂ ਜਾਣਾ ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ ਤੁਸੀਂ ਜਾ ਲੈਣਾ ਜਾ ਸਕਦੇ ਹੋ ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਨੇ ਆ ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਮ ਦੇ ਦਾ ਕੀ ਕਰਨਾ ਜਿਹੜਾ 5 ਮਾਰਚ ਤੋਂ ਲੱਗਣਾ ਸੀਗਾ ਉਹ ਉੱਠ ਕੇ ਗਏ ਨੇ ਕਹਿੰਦੇ ਜੋ ਕਰਨਾ ਕਰ ਲੋ ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇਇਆ ਵੀ ਜਥੇਬੰਦੀ ਦੇ ਜਿਹੜੇ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ ਸਰ 18 ਮੰਗਾਂ ਦਾ ਮੰਗ ਪੱਤਰ ਸੀਗਾ 18 ਦੀ 18 ਅਸੀਂ ਗਿਣਾ ਸਕਦੇ ਆ ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣੇ ਨਹਿਰੀ ਪਾਣੀ ਦੀ ਜਿਹੜੇ ਆਵਾਰਾ ਪਸ਼ੂ ਫਿਰਦੇ ਨੇ ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ 26 ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲਗੀਆਂ ਉਹਨਾਂ ਦਾ ਨਹੀਂ ਅਜੇ ਤੱਕ ਜਵਾਬ ਦਿਆ ਉਸ ਤੋਂ ਬਾਅਦ ਹੁਣ BBMP ਬੋਰਡ ਵਾਲੇ ਭਗਵਾਨ ਤਮਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ ਸਰ ਜਦੋਂ BBMP ਬੋਰਡ ਟੁੱਟਿਆ ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਐਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜੋ ਟੁੱਟਣ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ ਉਹ ਵੀ ਹੈਗਿਆ ਨੇ ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ BBMP ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਆ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤਾਂ ਨਿਲਾਸਕ ਆ ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇਦਾ ਜੀ ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾਂ ਜਿੱਥੇ ਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਤੂੰ ਗੱਲ ਨੂੰ ਹਾਂਜੀ ਮੈਂ ਤੈਨੂੰ ਹੋਰ ਕੀ ਕਹ ਰਿਹਾ ਮੈਂ ਤਾਂ ਖੜਾ ਸੀ ਕੋਕਰਾ ਜੀ ਨਹੀਂ ਮੁੱਕ ਉਹਦਾ ਕਹ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦ ਅੱਛਾ ਤੂੰ ਕਿੱਥੇ ਅੱਗੇ ਸੀ ਮੈਂ 26 ਐਂਬੂਲੈਂਸ ਨਾਲ ਖੜਾ ਹੋਇਆ ਸੀ ਤੇ ਬੱਸ ਮੈਂ ਆਪਣੀ ਅੱਖਾਂ ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਬਣਾ ਵੀਡੀਓ ਮੇਰੇ ਕੋਲ ਹੈ ਚਲੋ ਆਹ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਾ ਦਾ ਇੱਕ ਮਿੰਟ ਸੈਟ ਤੂੰ ਆਪ ਦੀ ਗੱਲ ਕਰ ਕਿ ਨਹੀਂ ਦੇ ਰਹੇ ਅਸੀਂ ਬਾਰਡਰ ਤੇ ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਵਾਰੀਆਂ ਲੱਗਦੇ ਅਸੀਂ ਆਪਣੀ ਗੱਲ ਕਰ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਬਤੀਰਾ ਹੈ ਜੀ ਇਹ ਸਿਹਤ ਮੰਤਰੀ ਦਾ ਬਤੀਰਾ ਸਾਨੂੰ ਇੱਕ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਕਿਵੇਂ ਕਰ ਰਹੇ ਨੇ ਆ ਦਿਨ ਮੈਂ ਰਹਿ ਕੇ ਆਇਆ ਮੇਰੀ ਗੱਲ ਸੁਣੋ 18 ਦਿਨ ਮੈਂ ਰਹਿ ਕੇ ਆਇਆ ਹਾਂ ਜੀ ਉੱਥੇ ਨਹੀਂ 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 ਮਾਈਕ ਚਲੋ ਜਿਹੜਾ ਆ ਦੇਖੋ ਮੁਸਤਾਫਾ ਜਿਹੜਾ 13 ਦਿਨ ਰਹਿ ਕੇ ਆਇਆ ਉਹਨੂੰ ਸਰਪ ਕੋਣ ਭਾਜ ਗਿਆ ਬਾਰਡਰ ਮੁਰਤਾਬਾਦ ਮੁਰਤਾਬਾਦ मुरदाबाद तव्हांबाद करोगे सारी दुनिया मुरो मुर मु पंजाब सरकार